ਹਾਂਜੀ ਦੋਸਤੋ, workfromhome ਕਰਕੇ ਪੈਸਾ ਕਿਵੇਂ ਕਮਾਇਆ ਜਾਂਦਾ ਗਾ, ਇਦਾਂ ਦੀਆਂ ਵੀਡੀਓ ਤੁਸੀਂ ਬਹੁਤ ਸਾਰੀਆਂ ਦੇਖੀਆਂ ਹੋਣੀਆਂ ਨੇ, ਬਟ ਤੁਹਾਨੂੰ ਕਿਸੇ ਵੀ ਵੀਡੀਓ ਦੇ ਵਿੱਚ ਐਗਜ਼ੈਕਟ ਕੰਮ ਬਾਰੇ ਦੱਸਿਆ ਹੀ ਨਹੀਂ ਗਿਆ। ਜੇ ਦੱਸਿਆ ਗਿਆ ਹੋਣਾ, ਬਟ ਤੁਹਾਨੂੰ ਵੀ ਕੁਝ ਸਮਝ ਹੀ ਨਹੀਂ ਆਇਆ। ਤਾਂ ਅੱਜ ਦੀ ਇਹ ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਹਰ ਇੱਕ ਚੀਜ਼ ਕਲੀਅਰ ਹੋ ਜਾਏਗੀ ਕਿ ਆਪਾਂ workfromhome ਕਰਕੇ ਪੈਸਾ ਕਿਵੇਂ ਕਮਾ ਸਕਦੇ ਹਾਂ, ਠੀਕ ਆ। ਸੋ ਮੇਰਾ ਨਾਮ ਰਜਨੀ ਹੈ, ਬਠਿੰਡਾ ਤੋਂ ਮੈਂ ਬਿਲੋਂਗ ਕਰਦੀ ਹਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਹਰ ਇੱਕ ਚੀਜ਼ ਕਲੀਅਰ ਕਰਨ ਵਾਲੀ ਹਾਂ, ਸੋ ਜਰਾ ਧਿਆਨ ਨਾਲ ਸੁਣ ਕੇ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜੋ ਵਰਕ ਮੈਂ ਆਲਰੇਡੀ ਕਰ ਰਹੀ ਹਾਂ, ਇਹ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਵਰਕ ਆ, ਠੀਕ ਆ। 100% ਜੈਨੂਇਨ ਵਰਕ ਆ, ਜਿਹਦੇ ਵਿੱਚ ਮੈਂ ਅਤੇ ਮੇਰੇ ਨਾਲ ਬਹੁਤ ਸਾਰੇ Students, ਹਾਊਸਵਾਈਫ, ਬੜੇ ਸਾਰੇ ਲੋਕ ਆ ਜਿਹੜੇ ਗਰੋਥ ਕਰ ਰਹੇ ਆ, ਠੀਕ ਆ, ਐਂਡ ਆਪਣੇ ਛੋਟੇ-ਮੋਟੇ ਸੁਪਨਿਆਂ ਨੂੰ ਪੂਰਾ ਕਰ ਰਹੇ ਆ। ਹਾਂਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਵਰਕ ਨੂੰ ਕਰ ਕੌਣ-ਕੌਣ ਸਕਦਾ। ਇਸ ਵਰਕ ਨੂੰ ਸਟੂਡੈਂਟਸ ਕਰ ਸਕਦੇ ਆ, ਹਾਊਸਵਾਈਫ ਕਰ ਸਕਦੀ ਆ, ਜੋਬ ਪਰਸਨ ਵੀ ਕਰ ਸਕਦਾ। ਇਸ ਵਰਕ ਨੂੰ ਕੋਈ ਵੀ ਬੰਦਾ ਕਰ ਸਕਦਾ, ਠੀਕ ਆ। ਕੋਈ ਵੀ ਰਿਟਾਇਰਮੈਂਟ ਪਰਸਨ ਹੋਵੇ, ਚਾਹੇ ਡਾਕਟਰ ਆ, ਚਾਹੇ ਫੌਜੀ ਹੈ, ਕੋਈ ਵੀ ਪਰਸਨ ਇਸ ਕੰਮ ਨੂੰ ਕਰ ਸਕਦਾ, ਠੀਕ ਆ। ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸਣਾ ਚਾਹੁੰਦੀ ਹਾਂ, ਇਸ ਵਰਕ ਨੂੰ ਕਰਨ ਲਈ ਕਿਹੜੀ-ਕਿਹੜੀ ਕੁਆਲੀਫਿਕੇਸ਼ਨ ਚਾਹੀਦੀ ਆ। ਤਾਂ ਇਸ ਵਰਕ ਨੂੰ ਕਰਨ ਲਈ 10th ਪਾਸ ਤੋਂ ਬਾਅਦ, ਚਾਹੇ ਪਲੱਸ 2 ਹੋਵੇ, ਚਾਹੇ ਤੁਹਾਡੀ ਕਿਸੇ ਵੀ ਤਰ੍ਹਾਂ ਦੀ ਡਿਗਰੀ ਹੈ, ਡਿਪਲੋਮਾ, ਕੋਈ ਵੀ ਪਰਸਨ ਇਸ ਕੰਮ ਨੂੰ ਕਰ ਸਕਦਾ ਵਾ, ਠੀਕ ਆ। ਇਸ ਕੰਮ ਨੂੰ ਕਰਨ ਲਈ ਤੁਹਾਡੀ ਏਜ ਹੈ ਜਿਹੜੀ 18 ਪਲੱਸ ਹੋਣੀ ਚਾਹੀਦੀ ਆ। ਜੇ 18 ਪਲੱਸ ਏਜ ਹੈਗੀ ਆ ਤਾਂ ਤੁਸੀਂ ਇਸ ਕੰਮ ਨੂੰ ਈਜ਼ੀਲੀ ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸਣਾ ਚਾਹੁੰਦੀ ਹਾਂ, ਜਿੱਦਾਂ ਆਪਣੇ ਮਨ ਦੇ ਵਿੱਚ ਜਿਹੜੀਆਂ ਗੱਲਾਂ ਆਉਂਦੀਆਂ ਨੇ ਕਿ ਆਪਾਂ ਇਹ ਕੰਮ ਨੂੰ ਕਦੋਂ ਕਰ ਸਕਦੇ ਹਾਂ, ਕਿਸ ਟਾਈਮ ਕਰ ਸਕਦੇ ਹਾਂ, ਕਿੰਨੇ ਘੰਟਿਆਂ ਦਾ ਇਹ ਕੰਮ ਹੋਏਗਾ, ਤਾਂ ਦੇਖੋ ਟੈਨਸ਼ਨ ਫ੍ਰੀ ਹੋ ਜਾਓ, ਫਲੈਕਸੀਬਲ ਟਾਈਮ ਆ। ਇਹਦੇ ਵਿੱਚ ਆਪਾਂ ਆਪਣੀ ਮਰਜ਼ੀ ਦੇ ਅਕੋਰਡਿੰਗ ਕੰਮ ਕਰ ਸਕਦੇ ਹਾਂ, ਜਦੋਂ ਆਪਾਂ ਫ੍ਰੀ ਹੁੰਦੇ ਹਾਂ। ਦੇਖੋ, ਇਹ ਆਨਲਾਈਨ ਵਰਕ ਹੀ ਇਦਾਂ ਦਾ, ਜਦੋਂ ਆਪਾਂ ਫ੍ਰੀ ਹੁੰਦੇ ਹਾਂ, ਆਪਾਂ ਇਸ ਵਰਕ ਨੂੰ ਉਸ ਟਾਈਮ ਕਰਨਾ ਹੈਗਾ, ਠੀਕ ਆ। ਐਂਡ ਅਗਰ ਆਪਾਂ ਅਰਨਿੰਗ ਦੀ ਗੱਲ ਕਰੀਏ ਕਿ ਆਪਾਂ ਕਿੰਨੀ ਕਿੰਨੀ ਇਨਕਮ ਅਰਨ ਕਰ ਸਕਦੇ ਹਾਂ, ਦੇਖੋ ਹਰ ਇੱਕ ਬੰਦਾ ਇਸ ਕੰਮ ਨੂੰ ਪਾਰਟ ਟਾਈਮ ਹੀ ਕਰਦਾ। ਇਹਦੇ ਵਿੱਚ ਆਪਾਂ 10,000 ਤੋਂ ਲੈ ਕੇ 25-30,000 ਦੇ ਵਿੱਚ ਵਿੱਚ ਕਮਾ ਸਕਦੇ ਹਾਂ। ਤਾਂ ਦੇਖੋ, ਅੱਗੇ ਆਪਣੇ ਮਨ ਦੇ ਵਿੱਚ ਕੁਐਸਚਨ ਆਉਂਦਾ ਕਿ ਜਦ ਆਪਾਂ ਇਸ ਵਰਕ ਨੂੰ ਕਰਾਂਗੇ ਕਿੱਦਾਂ, ਕਿ ਇਹ ਵਰਕ ਮੋਬਾਈਲ ਫੋਨ ਤੇ ਹੋ ਜਾਏਗਾ? ਯੈਸ, ਆਫ ਕੋਰਸ, ਇਹ ਵਰਕ ਨੂੰ ਆਪਾਂ ਮੋਬਾਈਲ ਫੋਨ ਜਾਂ ਆਪਾਂ ਲੈਪਟਾਪ ਦੇ ਥਰੂ ਕਰ ਸਕਦੇ ਹਾਂ, ਠੀਕ ਆ। ਆਪਣੇ ਕੋਲ ਇੱਕ ਵਧੀਆ ਇੰਟਰਨੈਟ ਹੋਣਾ ਚਾਹੀਦਾ, ਜਿਹਦੇ ਕਰਕੇ ਤੁਸੀਂ ਈਜ਼ੀਲੀ ਇਸ ਵਰਕ ਨੂੰ ਕਰ ਸਕਦੇ ਹੋ। ਅਗਰ ਤੁਸੀਂ ਇਸ ਵਰਕ ਨੂੰ ਕਰਨ ਦੇ ਵਿੱਚ ਇੰਟਰਸਟਿਡ ਹੈਗੇ ਹੋ, ਇਹਦੇ ਲਈ ਆਪਣੀ ਰਜਿਸਟ੍ਰੇਸ਼ਨ ਹੁੰਦੀ ਆ। ਰਜਿਸਟ੍ਰੇਸ਼ਨ ਦੀ ਕੋਈ ਫੀਸ ਨਹੀਂ ਆ, ਵਿਦਆਊਟ ਇਨਵੈਸਟਮੈਂਟ ਵਰਕ ਆ, ਠੀਕ ਆ। ਇਹਦੇ ਵਿੱਚ ਆਪਣੀ ਕਿਸੇ ਵੀ ਤਰ੍ਹਾਂ ਦੀ ਫੀਸ ਨਹੀਂ ਲੱਗਦੀ। ਅਗਰ ਤੁਸੀਂ ਇਸ ਵਰਕ ਨੂੰ ਸਮਝਣ ਲਈ ਸੀਰੀਅਸ ਹੈਗੇ ਹੋ, ਤੁਸੀਂ ਕਰਨਾ ਕੀ ਆ, ਡਿਸਕ੍ਰਿਪਸ਼ਨ ਦੇ ਵਿੱਚ ਮੈਂ ਇੱਕ ਲਿੰਕ ਪਾਇਆ ਹੋਇਆ ਹੈਗਾ, ਉਹ ਲਿੰਕ ਦੇ ਉੱਪਰ ਤੁਸੀਂ ਕਲਿੱਕ ਕਰੋਗੇ ਨਾ, ਤੁਹਾਨੂੰ ਇੱਕ ਫਾਰਮ ਮਿਲੇਗਾ। ਉਹ ਫਾਰਮ ਨੂੰ ਤੁਸੀਂ ਕਢਵਾ ਕੇ, ਉਹਨੂੰ ਭਰ ਕੇ ਤੁਸੀਂ ਕੀ ਕਰਨਾ, ਮੈਨੂੰ WhatsApp ਤੇ ਸ਼ੇਅਰ ਕਰਨਾ, ਠੀਕ ਆ। WhatsApp number screen ਤੇ ਆ ਰਿਹਾ, ਇਸ ਨੰਬਰ ਤੇ ਮੈਨੂੰ ਪਰਸਨਲੀ ਸ਼ੇਅਰ ਕਰ ਸਕਦੇ ਹੋ। ਮੈਂ ਜਾਂ ਮੇਰੀ ਟੀਮ ਦੇ ਵਿੱਚ ਤੁਹਾਨੂੰ ਕਾਲ ਆਏਗੀ, ਉਸ ਤੋਂ ਬਾਅਦ ਤੁਹਾਨੂੰ ਵਧੀਆ ਤਰੀਕੇ ਨਾਲ ਇਸ ਵਰਕ ਬਾਰੇ ਕਲੀਅਰ ਕੀਤਾ ਜਾਊਗਾ। So okay, all the very best. ਬਾਕੀ ਹੈਲਦੀ ਰਹੋ, ਪੈਸਾ ਕਮਾਓ ਐਂਡ ਆਪਣੇ ਸੁਪਨਿਆਂ ਨੂੰ ਪੂਰਾ ਕਰੋ। ਓਕੇ।